ਗਣਤੰਤਰ ਦਿਵਸ ਹੈ। ਅੱਜ ਬਹੁਤ ਭਾਗਾਂ ਵਾਲਾ ਦਿਨ ਹੈ। ਅੱਜ ਦੇ ਦਿਨ ਹਿੰਦੁਸਤਾਨ ਤੇ ਪਾਕਿਸਤਾਨ ਆਜ਼ਾਦ ਹੋਇਆ ਸੀ। ਉਸ ਤੋਂ ਬਾਅਦ ਅਸੀਂ ਇਹ ਸੋਚਦੇ ਹਾਂ ਸਾਰੇ ਵੀ ਕਿ ਆਪਾਂ ਸਭ ਤੋਂ ਪਹਿਲਾਂ ਤਾਂ ਇੱਕ ਹਰਿਆਵਲੀ ਲਿਆਈਏ ਪੰਜਾਬ ਦੇ ਵਿੱਚ ਤੇ ਜਿਹੜਾ ਪਾਣੀ ਵੱਧ ਤੋਂ ਵੱਧ ਆਪਾਂ ਨੇ ਇਸ ਤਰ੍ਹਾਂ ਪਾਣੀ ਵੱਧ ਤੋਂ ਵੱਧ ਮਿਲ ਸਕੇ। ਉਸ ਤੋਂ ਬਾਅਦ ਦੂਸਰੀ ਗੱਲ ਇਹ ਆ ਕਿ ਆਪਾਂ ਜਿਹੜੇ ਸ਼ਹਿਰਾਂ ਦੇ ਵਿੱਚ ਬਹੁਤ ਜ਼ਿਆਦਾ ਗੰਦਗੀ ਪਾ ਰਹੇ ਹਾਂ ਤੇ ਉਹਨਾਂ ਨੂੰ ਆਪਾਂ ਸਾਰੇ ਰਲ ਮਿਲ ਕੇ ਗੰਦਗੀ ਨੂੰ ਸਾਫ਼ ਕਰੀਏ। ਜਿਹੜੇ ਆਪਣੇ ਕੂੜਾ ਕਰਕਟ ਹੁੰਦਾ, ਉਹਨਾਂ ਨੂੰ ਜਾਂ ਤਾਂ ਆਪਾਂ ਸਾੜੀਏ ਤੇ ਜਾਂ ਆਪਾਂ ਉਹਨਾਂ ਨੂੰ ਡਸਟਬਿਨ 'ਚ ਪਾ ਕੇ ਤੇ ਜਿਹੜੇ ਜਦੋਂ ਆਪਾਂ ਡਸਟਬਿਨ ਆਪਣੇ ਕਮੇਟੀ ਘਰਾਂ ਵਾਲੇ ਆਉਂਦੇ ਆ, ਉਹ ਕਮੇਟੀ ਘਰ ਵਾਲੇ ਆਪਣਾ ਕੂੜਾ ਲੈ ਕੇ ਜਾਣ। ਆਪਾਂ ਗੰਦਗੀ ਤੋਂ ਰਹਿਤ ਕਰੀਏ ਤੇ ਗਣਤੰਤਰ ਦਿਵਸ ਆਪਾਂ ਮਨਾਈਏ। ਅੱਜ ਭਾਰਤ ਵਿਕਾਸ ਪਰਿਸ਼ਦ ਵੱਲੋਂ ਜਿਹੜੇ ਸਰਕਾਰੀ ਹਸਪਤਾਲ ਵਿਖੇ ਬੂਟੇ ਵੀ ਲਾਏ ਗਏ ਹਨ। ਅਸੀਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਹਰ ਘਰ ਦੇ ਵਿੱਚ ਇੱਕ ਬੂਟਾ ਲਾਇਆ ਜਾਵੇ। ਤੇ ਪਹਿਲਾਂ ਤਾਂ ਸਭ ਤੋਂ ਫਰਜ਼ ਵੱਡਾ ਬਣਦਾ ਹੈ ਕਿ ਜਿੰਨੇ ਵੀ ਆਪਾਂ ਆਪਣੀ 1.5 ਕਰੋੜ ਦੀ ਆਬਾਦੀ ਆ ਤੇ 1.5 ਕਰੋੜ ਦੀ ਆਬਾਦੀ ਦੇ ਵਿੱਚ ਆਪਾਂ ਇੱਕ ਇੱਕ ਬੂਟਾ ਵੀ ਲਾਈਏ ਤੇ ਪੰਜਾਬ ਨੂੰ ਆਪਾਂ ਹਰਿਆਵਲਾ ਕਰਾ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੇ ਤੁਸੀਂ ਵੀ ਆ ਜਾਓ ਨਾ।
ਖੜ੍ਹ ਜਾਓ।
ਹੋਰ ਨੂੰ ਕਹਿ ਦੋ ਫੋਟੋ ਖਿੱਚ ਲੈਂਦਾ।
ਫੋਟੋ ਇੱਕ ਮਿੰਟ।
ਨਹੀਂ, ਨਹੀਂ, ਬਣਾ ਦਿਓ, ਬਣਾ ਦਿਓ, ਬਸ ਬਣਾ ਦਿਓ, ਬਣਾ ਦਿਓ, ਬਣਾ ਦਿਓ। ਚਲੋ, ਚਲੋ। ਨਹੀਂ, ਨਹੀਂ, ਬਣਾ ਦਿਓ, ਮੈਂ ਆ ਗਿਆ, ਮੈਂ ਉਤਰਿਆ ਹੋਣਾ, ਬਣਾ ਦਿਓ।
ਮਿਲੇ ਆਏ ਮਿਲੇ।
ਚੱਲ। ਜਨਤਾ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਇੱਕ ਸੰਦੇਸ਼ ਦੇਣਾ ਚਾਹੁੰਦੇ ਹਾਂ ਸਫਾਈ ਮੁਹਿੰਮ ਦੇ ਨਾਲ ਤੇ ਬੂਟਿਆਂ ਦੇ ਨਾਲ। ਇੱਕ ਹੋਰ ਬੇਨਤੀ ਸਾਰਿਆਂ ਨੂੰ ਆ ਕਿ ਆਪਾਂ ਜਿਹੜੇ ਨਸ਼ੇ ਲੋਕ ਬੱਚੇ ਸਾਡੇ ਕਰ ਰਹੇ ਆ, ਆਪਾਂ ਨਸ਼ਿਆਂ ਤੋਂ ਰਹਿਤ ਕਰੀਏ। ਸਾਡੀ ਜਿਹੜੀ ਆਮ ਪਾਰਟੀ ਦੀ ਸਰਕਾਰ ਹੈ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਜਿਹੜਾ ਨਸ਼ਾ ਵਾ, ਇਹਨੂੰ ਬੰਦ ਕੀਤਾ ਜਾਵੇ ਛੇਤੀ ਤੋਂ ਛੇਤੀ। ਭਗਵੰਤ ਮਾਨ ਜੀ ਨੇ ਕਿਹਾ ਸੀ ਪਿਛਲੇ ਸਾਲ ਕਿ ਅਸੀਂ ਨਸ਼ੇ ਨੂੰ ਇੱਕ ਸਾਲ ਤੋਂ ਪਹਿਲਾਂ ਪਹਿਲਾਂ ਠੱਲ੍ਹ ਪਾ ਦਿਆਂਗੇ, ਪਰ ਠੱਲ੍ਹ ਨਹੀਂ ਪਈ। ਅਸੀਂ ਇਹ ਵੀ ਭਗਵੰਤ ਮਾਨ ਨੂੰ ਬੇਨਤੀ ਕਰਦੇ ਹਾਂ ਕਿ ਇਸ ਠੱਲ੍ਹ ਨੂੰ ਪਾ ਕੇ ਤੇ ਜਿਹੜਾ ਘਰ ਘਰ ਨਸ਼ਿਆਂ ਤੋਂ ਬਚਾਇਆ ਜਾਵੇ ਤੇ ਲੋਕਾਂ ਦੀਆਂ ਮੌਤਾਂ ਜਿਹੜੀਆਂ ਬਹੁਤ ਹੋ ਰਹੀਆਂ ਹਨ, ਮੌਤਾਂ ਤੇ ਵੀ ਕਾਬੂ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਤਾਂ ਅਭਿਆਨ ਚਲਾ ਰਹੇ ਹਾਂ।